ਕੌਡੀ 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 ਕੌਡੀ।
ਬਾਈ 6 ਦਾ ਵੀ 8 ਲੈ ਲਾ, ਕੁਝ ਨਹੀਂ ਹੁੰਦਾ।
ਨਹੀਂ, ਕੋਈ ਚੱਕਰ ਨਹੀਂ, ਸੈੱਟ ਆ ਪੂਰਾ ਕੰਮ।
ਹਾਂ, ਸਾਈਕਲ ਬਾਈ ਜਿੰਨਾ ਚਲਾ
ਰਿਕਵਰੀ ਹੋ ਗਈ ਪੂਰੀ, ਹਾਂ ਸੈੱਟ ਆ।
ਬਾਈ ਸਾਈਕਲ ਦੇਸੀ ਲੈ ਲਾ, ਦੇਸੀ ਸਾਈਕਲ।
ਬਸ ਸਵੇਰੇ ਇੱਥੇ ਰੀਹੈਬ ਜਿਵੇਂ ਇੱਥੇ ਆਉਣਾ ਕਰਨ ਤੇ ਸ਼ਾਮ ਨੂੰ ਫਿਰ ਗਰਾਊਂਡ ਚਲਾ ਲਿਆ।
ਠੀਕ ਆ ਬਾਈ, ਐਸੇ ਬਾਈ ਤੇ ਅੰਮ੍ਰਿਤਸਰ ਬਾਈ?
ਨਹੀਂ, ਤਰਨ ਤਾਰਨ ਨਾਲ ਲੱਗੇ।
ਤਰਨ ਤਾਰਨ, ਚੱਲ ਬਾਈ ਸੈੱਟ ਆ ਬਾਈ।
ਮੈਚ ਜਾਂਦਾ ਮੈਚ ਤੇ?
ਮੈਂ ਤਾਂ ਬਾਈ ਅੱਜ ਇੱਧਰ ਸਾਡੇ ਏਰੀਏ 'ਚ ਹੀ ਆ। ਮੇਰੇ ਵੀ ਕੁੱਲਿਆਂ ਦੇ ਸੱਟ ਲੱਗ
ਤੁਹਾਡੀ ਏਰੀਏ ਦੀ ਆ?
ਕੁੱਲਿਆਂ ਦੇ ਸੱਟ ਲੱਗ ਗਈ ਸੀ ਮੇਰੇ ਜ਼ਿਆਦੇ।
ਅੱਛਾ, ਜਿਆਦੀ?
ਜ਼ਿਆਦੇ ਲੱਗ ਗਈ ਸੀਗੀ, ਹੁਣ ਠੀਕ ਆ। ਅੱਜ ਦੂਜਾ ਤੀਜਾ ਮੈਚ
ਸੈੱਟ ਕਰ ਨਾ ਪਰ ਸਹੀ ਸਵਿੰਗ ਵੱਧ ਕਰਿਆ ਕਰੋ ਜਿਵੇਂ ਸੀਜ਼ਨ ਆ।
ਹਾਂਜੀ ਬਾਈ ਕਰਦਾ ਵਾਂ, ਹੁਣ ਸਰੀਰ ਸੈੱਟ ਆ, ਬੋਡੀ। ਕੱਲ ਵੀ ਖੇਡਿਆ ਸੀਗਾ, ਅੱਜ ਵੀ ਖੇਡਣਾ, ਪਿੰਡ 'ਚ ਹੀ ਖੇਡਣਾ ਅੱਜ ਤਾਂ, ਇੱਥੇ ਖੇਡਣਾ ਅੱਜ ਤਾਂ।
ਸਹੀ ਹੈ, ਚਲੋ ਖੇਡੀ ਆ ਵਧੀਆ।
ਹਾਂ, ਹੋਰ ਬਾਈ ਤੂੰ ਮੈਨੂੰ ਮਾੜਾ ਦੱਸ।
ਥੋੜਾ ਜਿਹਾ ਪਿੰਡ ਬਾਹਰ ਸਗੋਂ ਥੋੜਾ ਘੱਟ ਖੇਡਿਆ ਕਰ ਤੂੰ।
ਪਿੰਡ ਵਾਲ ਥੋੜਾ ਲਾਲਚ ਕਰ ਜਾਂਦੇ ਆ ਅਸੀਂ ਬਾਈ।
ਲਾਲਚ ਲਾਲਚ ਨਾਲ ਪ੍ਰੋਬਲਮ ਪੈਂਦੀ ਆ, ਲਾਲਚ ਮਾੜਾ। ਹੁਣ ਜਿਹੜਾ ਵੱਡੇ ਮੈਚ ਖੇਡ ਲਏ, ਜ਼ਿਆਦਾ ਨਾ ਖੇਡੇ।
ਤੂੰ ਹੁਣ ਸੈੱਟ ਹੋ ਤੂੰ ਬਣਾ ਟੀਮ ਸ਼ੋ ਮੈਚ ਕਿਤੇ ਚਾਰ ਟੀਮਾਂ ਤੋਂ ਦੱਸ ਮੈਨੂੰ।
ਜੋ ਮੈਚ ਖੇਡਣ ਲੱਗੂਗਾ ਉਹ ਫੇਰ ਹੀ ਬਣਾਵਾਂਗੇ, ਅਜੇ ਨਹੀਂ ਆਉਂਦਾ ਮੈਚ। ਦੱਸਦਾ ਮੈਂ ਕੋਈ ਨਹੀਂ ਯਾਰ, ਚੰਗਾ ਮੈਚ ਹੈਗਾ।
ਚੋਲਾ ਸਾਹਿਬ ਜਿੱਦਣ ਬਾਅਦ ਦੱਸ ਜਿੱਦਣ ਹੋਏ ਨਾ।
ਆ ਇੱਕ ਮੱਲ ਹੋ ਰਹੀ ਆ ਵੇਲਾ ਇੱਧਰ।
ਕਿਹੜਾ? ਉਹ ਮਹਾਰਾਜ ਮਹਾਰਾਜ।
ਰੇਸ਼ਮ ਚਮੜੀ ਵਾਲਾ।
ਇਹਨੂੰ ਚੇਤਾ ਭੁੱਲ ਗਿਆ ਨਾ, ਦੀਦਾ ਨਹੀਂ ਨਾ।
ਇਹ ਵੀ ਵਿਚਾਰਾ ਮੇਰੇ ਵਾਂਗੂ ਇੱਕ ਜਾਂਦੇ ਦੋਵੇਂ ਹੀ।
ਸਤਿ ਸ੍ਰੀ ਅਕਾਲ। ਇਹਦਾ ਝੋਟਾ ਬੰਦਾ ਵਾ, ਸਾਨ ਬੰਦਾ ਇਹ ਵੀ।
ਆ ਵੇਲਾ ਇੱਧਰ ਵੇਲਾ ਭਰਾਵਾ ਸਾਰੇ।
ਓਏ ਹੋਏ ਹੋਏ, ਇਹਦੇ ਜ਼ਿਆਦੇ ਜਿਹਦੇ ਲੱਕ ਤੇ ਵੀ ਨਾ ਬਾਈ।
ਹੋ ਗਿਆ ਸੈੱਟ, ਹੋਣੇ ਇਕੱਠੇ ਦੋਵੇਂ ਵਾਪਸੀ ਕਰਾਂਗੇ, ਹੋ ਗਿਆ ਓਕੇ ਕੰਮ ਸੈੱਟ ਆ।
ਹੋ ਜਾਣਾ ਹੋਇਆ ਦੱਸ ਪੱਕਾ ਮੈਨੂੰ ਦੱਸੋ, ਮੇਲਾ ਆਪਾਂ ਪੱਕਾ ਖੇਡਦੇ ਆ।
ਮੇਲਾ ਨੂੰ ਦੱਸਦੇ ਵੀ ਚੰਗਾ ਮੇਲਾ ਦੱਸ ਵੀ ਚੰਗਾ ਹੈਗਾ।
ਗੱਲ ਖੇਡਾਂਗੇ।
ਅਜੇ ਚੰਗਾ ਮੇਲਾ ਨਹੀਂ ਤਾਂ ਹੌਲ ਹੌਲ ਕੇ ਆਉਂਦੇ, ਤੈਨੂੰ ਚੰਗਾ ਖਿਡਾਵਾਂਗੇ।
ਬਸ ਜਿਹੜਾ ਵੀ ਹੋਇਆ ਬਸ ਦੱਸ ਦਿਓ ਬਾਈ, ਠੀਕ ਆ।
ਹਾਂ, ਚੰਗਾ ਮੇਲਾ ਖਿਡਾਵਾਂਗੇ ਤੈਨੂੰ, ਜਿਹੜਾ ਹੈਗਾ ਲੁੱਟਣ ਵਾਲਾ ਨਾਲੇ ਵਧੀਆ।
ਕੋਈ ਗੱਲ ਨਹੀਂ, ਇੱਧਰ ਮੈਂ ਆਇਆ ਪ੍ਰਤਾਪ ਨੂੰ
ਸਹੀ ਹੈ, ਸਹੀ ਹੈ, ਕੋਈ ਚੱਕਰ ਨਹੀਂ।
ਜਦ ਦੇ ਬਾਈ ਨਹੀਂ ਗੱਲ।
ਜਿਆਦੇ ਨਾ ਹੋਈ ਦੀ ਗੱਲ ਹੁੰਦੀ ਰਹਿੰਦੀ।
ਆਇਆ ਸੀ ਫੋਨ।
ਜ਼ਿਆਦਾ ਵੀ ਇੱਥੇ ਹੀ ਆ, ਮਿਹਨਤ ਕਰਦੇ ਆ ਤੂੰ ਲੱਗਾ ਕੀ ਲੱਗਦਾ ਇੰਡੀਆ।
ਨਾ ਗਿਆ ਨਹੀਂ ਗਿਆ ਨਿਊਜ਼ੀਲੈਂਡ ਉਹ ਤਾਂ।
ਟਾਈਮ ਟੂਰ ਪੁੱਟੀ ਜਾਂਦਾ ਹੋਵੇ। ਵੇਖੀ ਵੀਡੀਓ।
ਇਹ ਆਪਾਂ ਉਸਤਾਦ ਆਪਾਂ ਨੂੰ ਬਹਿ ਕੇ ਥੋੜੀ ਦੇਰ ਥੋੜੀ ਮੀਟਿੰਗ ਕਰਕੇ ਉਹਦਾ ਬਾਲਾਂ ਦਾ ਸਟਾਈਲ ਚੇਂਜ ਕਰਾਉਣਾ ਯਾਰ ਉਹਨਾਂ ਦਾ।
ਆਹ ਬਾਲ ਮੈਂ ਮੰਮੀ ਨੂੰ ਕਿਹਾ, ਮੈਂ ਇਹਨੂੰ ਕਟਾ ਦੂ ਦੇ ਪਤਾ ਏਦਾਂ ਉਹ ਸੱਜਾ ਜਿਹਾ ਬਣਾਇਆ ਮੁੰਡੇ ਨੇ।
ਹੋਰ ਯਾਰ ਉਹ ਗੁੱਸਾ ਜਿਹਾ ਬਣਾਈ ਬੈਠਾ ਘੁੱਗੀਆਂ ਦਾ।
ਆਹ ਗੁੱਸਾ ਜਿਹਾ, ਮੈਂ ਕਿਹਾ, ਮੈਂ ਇਹਨੂੰ ਮੈਂ ਵੀ ਕਿਹਾ ਸੀ ਕਟਾਉਣੇ ਕੋਈ ਨੀ, ਫੜ ਫੁੜ ਕੇ ਕਟਾਉਣੇ ਪੈਣੇ।
ਯਾਰ ਰਲ ਮਿਲ ਕੇ ਉਹਦਾ ਕਰੀਏ, ਮੀਟਿੰਗ ਕਰੀਏ ਥੋੜਾ ਜਿਹਾ, ਜਾਂ ਤਾਂ ਬੇਇੱਜ਼ਤੀ ਕਰਨੀ ਪੈਣੀ ਹੈ ਜਾਂ ਫਿਰ ਪਿਆਰ ਨਾਲ ਕਹਿਣਾ ਪੈਣਾ।
ਹਾਂ ਸਹੀ ਗੱਲ ਆ, ਕਰਨੇ ਕਰਾਉਣੇ ਆ, ਕਰਨੇ ਪੈਣੇ ਆ, ਆਪ ਹੀ ਕਰਾਉਣੇ ਪੈਣੇ।
ਜਾਂ ਆਪ ਹੀ ਮਸ਼ੀਨ ਲਾ ਦਈਏ।
ਹਾਂ ਹਾਂ।
ਤੂੰ ਨਹੀਂ ਖੇਡਦੇ ਗਿਆ ਹਰਸ਼?
ਚਲੋ ਠੀਕ ਆ ਭਾਈ। ਮੈਂ ਬਈ ਉਹੀ ਆ, ਮੈਂ ਬਈ ਆਈ ਕਰਕੇ ਨਹੀਂ ਗਿਆ, ਗੁਰਮੈਂ ਕਰਕੇ ਜੇ ਗਿਆ।
ਅੱਛਾ ਅੱਛਾ, ਵਰਲਡ ਕੱਪ ਤੇ ਜਾਓ ਰਾਤ ਨੂੰ।
ਹਾਂ ਬਈ ਜਾਊਂਗਾ, ਦੇਖ ਹੁਣ ਫਿਰ ਤਾਂ ਚਲੇ ਜਾਵਾਂਗੇ, ਨਹੀਂ ਫਿਰ ਇੱਧਰ ਪਿੰਡ ਵਾਸਤੇ ਕਿਤੇ ਮੋਟਰਸਾਈਕਲ ਟਰੈਕਟਰ ਤੱਕ ਦੇ ਗਏ ਨੀ।
ਮਾਰ ਮਾਰ। ਆਹੋ, ਉਹ ਤੇ ਫਿਰ ਹੈਗੀ ਆ। ਨਹੀਂ, ਉਹ ਖੇਡ ਕੱਪ ਖੇਡਣਾ ਜ਼ਰੂਰ ਚਾਹੀਦਾ ਉਹ ਵਰਲਡ ਕੱਪ।
ਉਹ ਤਾਂ ਫਿਰ ਹੈ। ਹਾਂ ਬਈ ਜ਼ਰੂਰੀ ਤਾਂ ਹੈਗਾ ਬਈ। ਹੁਣ ਬਈ ਦੂਜੇ ਮੈਚ ਖੇਡਿਆ ਅਗਲਾ, ਫੇਰ ਜੇ ਸੱਦਣਗੇ ਚਲੇ ਜਾਵਾਂਗੇ।
ਹੂੰ। ਨਹੀਂ ਸੱਦਣਗੇ, ਵਰਲਡ ਕੱਪ ਦੇ ਵਿਕਾਸ ਹੁੰਦਾ ਪੂਰਾ।
ਹਾਂ।
ਹਾਂ, ਸਹੀ ਆ।
ਹੋਰ ਚਲੋ ਬਾਈ ਫਿਰ ਮਿਲਦੇ ਆ।
ਠੀਕ ਆ, ਕੋਈ ਨਹੀਂ, ਮੈਂ ਕਰ ਲਾਂ ਐਕਸਰਸਾਈਜ਼, ਫਿਰ ਪਹੁੰਚੋ ਤੁਸੀਂ।
ਤੂੰ ਬਾਈ ਐਕਸਰੀ ਕਰ, ਫਿਰ ਮਿਲਦੇ ਆ ਆਪਾਂ ਬਾਈ, ਠੀਕ ਆ?
ਓਕੇ, ਠੀਕ ਠੀਕ, ਓਕੇ।
WhatsApp ਤੇ ਨੰਬਰ ਬਾਈ ਉਹੀ ਹੈ ਤੇਰਾ?
ਉਹੀ ਉਹੀ ਨੰਬਰ, ਹਾਂ।
ਮੈਂ ਤੈਨੂੰ ਨਵਾਂ ਨੰਬਰ ਸੈਂਡ ਕਰਦਾ ਇੰਡੀਆ ਵਾਲਾ।
ਓਕੇ, ਭੇਜ ਦਿਓ।
ਓਕੇ, ਲਵ you by.
Okay, love you.
Live ਹੋਇਆ ਦੇਖੀ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।